ਸਿਰਜਣਹਾਰ ਦੇ ਨਾਲ ਬੇਮਿਸਾਲ ਇਸ਼ਕ ਕਰਨ ਵਾਲੇ ਪਰਮ ਸੱਚ ਦੀ ਮੂਰਤ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਅੱਜ ਦੁਨੀਆ ਭਰ ਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਜੋ ਇਲਾਹੀ ਬਾਣੀ ਹੈ, ਧੁਰ ਕੀ ਬਾਣੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਜੋੜਿਆ ਚੱਜ ਤੇ ਆਚਾਰ ਸਿੱਖਣ ਦੇ ਲਈ ਕਿ ਫੋਕਟ ਕਰਮ ਨਹੀਂ, ਅਧਿਆਤਮ ਕਰਮ ਕਰਨਾ ਹੈ। ਅਧਿਆਤਮਵਾਦੀ ਬਣਾਇਆ ਸਾਨੂੰ, ਮਾਨਵਤਾਵਾਦ ਵੀ ਦ੍ਰਿੜ ਕਰਵਾਇਆ। ਮਹਾਰਾਜ ਕਹਿੰਦੇ, "ਕੋਊ ਭਇਓ ਮੁੰਡਿਆ ਸੰਨਿਆਸੀ, ਕੋਈ ਜੋਗੀ ਭਇਓ, ਕੋ ਬ੍ਰਹਮਚਾਰੀ, ਕੋਈ ਜਤੀ ਅਨੁਮਾਨਵੋ, ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਵੋ।" ਸਾਨੂੰ ਜਿੱਦਣ ਅਸੀਂ ਵਿਤਕਰੇ ਖਤਮ ਕਰਕੇ ਸੱਚ ਦੇ ਆਧਾਰ ਤੇ ਨਿਡਰਤਾ ਤੇ ਨਿਰਵੈਰਤਾ ਦੇ ਨਾਲ ਗਰੀਬਾਂ ਦੇ, ਕਮਜ਼ੋਰਾਂ ਦੇ ਕੰਮ ਆਉਣ ਦਾ ਸਾਡੇ ਅੰਦਰ ਸਾਹਸ ਪੈਦਾ ਕੀਤਾ, ਜੇਕਰ ਅਸੀਂ ਇਹਨਾਂ ਰੂਹਾਨੀ ਸਿਧਾਂਤਾਂ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਈਏ, ਸਾਡਾ ਜੀਵਨ ਵੀ ਸਟਰੋਂਗ, ਖੁਸ਼ਹਾਲ ਤੇ ਸਮਾਜ ਦੀਆਂ ਸਮੱਸਿਆਵਾਂ ਦੇ ਹੱਲ ਵੀ ਨਿਕਲ ਆਉਣਗੇ। ਆਓ ਅੱਜ ਪ੍ਰਣ ਕਰੀਏ, ਆਪਾਂ ਇਹਨਾਂ ਗੁਰੂ ਸਾਹਿਬਾਨਾਂ ਦੇ ਸਿਧਾਂਤਾਂ ਦੇ ਨਾਲ ਆਪਣੇ ਮਨ ਨੂੰ ਮਨਾਉਣ ਦੇ ਲਈ ਯਤਨਸ਼ੀਲ ਹੋਈਏ, ਤਾਂ ਕਿ ਸਾਡਾ ਜੀਵਨ ਅਤੇ ਸਮਾਜ ਜਿਹੜਾ ਹੈਗਾ ਉਹ ਖੁਸ਼ਹਾਲ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।